ਹਾਂਜੀ, ਸਵਾਗਤ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ, ਕੀ ਹਾਲ ਚਾਲ ਆ? ਤੇ ਅੱਜ ਸਾਡੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਸਾਡੇ ਉਹ ਪਲਾਟ ਦੇ ਵਿੱਚੋਂ। ਤੇ ਅੱਜ ਜੋ ਅਸੀਂ ਕੰਮ ਕਰਨਾ ਤੁਹਾਨੂੰ ਦਿਖਾਉਣੇ ਆ। ਅੱਜ ਅਸੀਂ ਆਹ ਪਿਛਲੇ ਦਿਨ ਅਸੀਂ ਕੰਧ ਕੱਢਤੀ ਸੀ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਹਨਾ। ਤੇ ਫਿਰ ਅੱਜ ਅਸੀਂ ਜਿਹੜਾ ਆਹ ਪਿੱਲਰ ਆ, ਇਹ ਪਿੱਲਰ RCC ਖੜਾ ਕਰਨਾ ਨੁੱਕਰ ਤੇ। ਤੇ ਇੱਧਰ ਗੁਰਜੰਟ ਸਿੰਘ ਕਰੀ ਦਾ ਤਿਆਰੀ। ਗੁਰਜੰਟ ਬਿਨਾਂ ਗੱਲ ਬਣਦੀ ਨਹੀਂ, ਤਾਂ ਖਿੱਚ ਕੇ ਵਾਪਸ ਲਿਆਂਦਾ ਇਹਨੂੰ। ਤੇ ਆਹ ਨੀਂਹ ਵਿੱਕੀ ਉੱਦੇ ਸਾਰੀ ਨੀਂਹ ਸਾਫ਼ ਕਰ ਗਿਆ ਸੀ ਤੇ ਕੱਢ ਗਿਆ ਸੀਗਾ। ਬਾਕੀ ਧਿਆਨ ਨਾਲ। ਤੇ ਇੱਥੇ ਲਾਵਾਂਗੇ ਆਪਾਂ RCC pillar ਆਪਦਾ। ਉਹਦਾ ਲਾਉਣ ਦਾ ਕਾਰਨ ਇਹ ਵੀ ਇੱਥੇ ਨਾ ਡਬਲ ਮਜ਼ਬੂਤੀ ਹੋ ਜਾਣੀ ਆ। ਵੀ ਮੰਨ ਲਓ ਜਿਵੇਂ ਆਪਣੀ ਆਹ ਕੰਧ ਹੋਈ, ਇਹਨੂੰ ਕੋਈ ਝੋਲ ਨਹੀਂ ਪੈਂਦੀ। ਜਿਵੇਂ ਮੰਨ ਲਓ ਮਗਰਲੀ ਕੰਧ ਹੋਈ, ਇਹਨੂੰ ਕੋਈ ਦਿੱਕਤ ਹੁੰਦੀ, ਪੂਰੀ ਪਾਵਰ ਵਾਲਾ ਕੰਮ ਹੋ ਜਾਣਾ। ਤੇ ਆਹ ਕੰਧ ਪਹਿਲਾਂ ਆਪਾਂ ਕੱਢੀ ਆ। ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਮਿਲਦੇ ਜੀ, ਠੀਕ ਆ। ਲਓ ਜੀ, ਵਿੱਕੀ ਵੀ ਆ ਗਿਆ ਸੀ ਕੰਮ ਤੇ, ਮਾੜਾ ਘਰੇ ਕੰਮ ਸੀ ਇਹਨੂੰ, ਤੇ ਗੇੜਾ ਕੱਢ ਕੇ ਵਾਪਸ ਆ ਗਿਆ। ਤੇ ਕਰਤੇ ਪਿੱਲਰ ਤੇਰੀ। ਹਾਂ ਵੀ, ਕੀ ਮਾਹੌਲ ਅੱਜ?
ਮਾਹੌਲ ਬਈ, ਪਿੱਲਰ ਭਰਨ ਲੱਗੇ ਆ ਅੱਜ।
ਹਾਂ।
ਹੋਰ ਮੇਰੇ ਹਿਸਾਬ ਨਾਲ ਘੰਟੇ ਤੱਕ ਭਰ ਦਿਆਂਗੇ।
ਕੋਸ਼ਿਸ਼ ਆਪਣੀ।
ਹਾਂ, ਘੰਟੇ ਤੱਕ ਕਰ
ਠੰਡ ਬਾਹਰ ਮੁੜ ਬਈ, ਧਿਆਨ ਨਾਲ ਮੋੜ ਦੇ। ਉਹ ਡਾਈ ਘਰੇ ਭੁੱਲਿਆ ਤੇ ਹੁਣ ਅਸੀਂ ਫਰਮੇ ਨੇ ਵੱਲ ਮੁੜੀ ਜਾਂਦੇ ਆ। ਬਾਕੀ ਟਾਹਲੀ ਟੱਪ ਹੈਗਾ, ਸਾਨੂੰ ਕੋਈ ਫਿਕਰ ਨਹੀਂ। ਚੱਲ ਚੱਲ, ਸਹੀ ਆ। ਯਾਰ ਬਾਈ, ਸੌਰੀ ਯਾਰ, ਪਤਾ ਕੀ ਗੱਲ ਆ, ਵਲੌਗ ਦੇ ਵਿੱਚ ਨਾ ਮਤਲਬ ਕਿ ਬੰਦਾ ਯਾਰ ਕੋਈ ਉਹੋ ਜਿਹਾ ਕਾਸਟ ਵਾਲਾ ਸੁਣਦਾ ਹੋਵੇ, ਸਾਨੂੰ ਬਈ ਮਾਫੀ ਚਾਹੁੰਦੇ ਆ, ਪਰ ਅਸੀਂ ਮਜ਼ਾਕ ਮਜ਼ਾਕ 'ਚ ਜੱਟ ਨੂੰ ਟਾਹਲੀ ਟੱਪ ਕਹਿ ਦਿੰਦੇ ਆ ਬਾਈ।
ਲੋਕਾਂ ਨੂੰ ਪਤਾ ਹੀ ਨਹੀਂ ਟਾਹਲੀ ਟੱਪ ਹੁੰਦਾ ਕੀ।
ਉਹ ਯਾਰ ਪਤਾ, ਬਥੇਰੇ ਨੂੰ ਪਤਾ, ਮੈਂ ਮਰੀ ਜਾਣਾ। ਉਹ ਨਹੀਂ ਬਾਈ, ਰਹਿਣ ਦੇ। ਬਾਈ ਮੈਂ ਮਾਫੀ ਮੰਗਦਾ ਤੇ ਜੇ ਮੈਥੋਂ ਕੋਈ ਗਲਤ ਬੋਲਿਆ ਗਿਆ ਹੋਵੇ। ਇਹ ਗੁਰਜੰਟ ਸਿੰਘ।
ਟਾਹਲੀ ਟੱਪ।
ਯਾਰ ਆਪ ਆਪ ਕਹੀ ਜਾ, ਸਾਨੂੰ ਕੋਈ ਚੱਕਰ ਨਹੀਂ ਬਾਈ, ਸਹੀ ਗੱਲ ਕਿਉਂ ਵਿੱਕੀ?
ਸਹੀ ਗੱਲ ਆ।
ਬਾਬੇ ਖੜਾ ਕਰਕੇ ਵੇਖੀਂ, ਸਹੀ ਆ।
ਕਰ ਲੈਨੇ।
ਆਹ ਘੱਟ ਨਹੀਂ ਯਾਰ।
ਨਹੀਂ, ਬਹੁਤ ਜ਼ਿਆਦਾ ਅੱਲਾ ਹੈ, ਬਹੁਤ ਜ਼ਿਆਦਾ ਅੱਲਾ। ਓਕੇ ਵੀਰੇ।
ਆ ਵੇ, ਬਾਹਰ ਨਿਕਲ ਗਿਆ।
ਬਸ ਠੀਕ ਹੈ, ਚੱਲ ਜੰਡੇ। ਲੈ ਵੀ ਥੱਲੇ ਬੰਨ੍ਹਤਾ ਸੀ ਜਾਲ ਤੇ ਉੱਤੇ ਬੰਨ੍ਹਤਾ ਸੀ ਪਿੱਲਰ। ਤਾਰਾਂ ਘਟ ਗਈਆਂ ਤੇ ਲੈਣ ਗਿਆ ਵਿੱਕੀ। ਜੰਡ ਤਾਰਾਂ ਤੂੰ ਦੇਖ ਬਈ, ਵੇਖ ਕੇ ਲਿਆ ਕੇ ਬਸ।
ਆ ਬੰਨ੍ਹ ਨੇ ਆ।
ਘਾਹ ਬੰਨ੍ਹ ਨੇ। ਚੱਲ ਕੋਈ ਗੱਲ ਨਹੀਂ। ਛੱਡ ਦੇ ਪਾਣੀ, ਮੂਰਤ ਤਾਂ ਬਹੁਤ ਜ਼ਿਆਦਾ ਹੋਇਆ, ਪਾਣੀ ਡੋਲ ਬਸ। ਛੱਡ ਦੇ, ਖਾਰ ਬਣਾ ਦੇ ਪੂਰੀ ਪਾਣੀ ਦੀ। ਛੱਡ, ਛੱਡ, ਖੁੱਲ੍ਹ ਕੇ ਪਾ ਪਾਣੀ। ਉਹ ਛੱਡ ਪਰਲੇ ਪਾਸੇ। ਚੱਲਿਆ ਬਾਜੀ, ਛੱਡ ਵਿੱਕੀ। ਜੈ ਬਾਬਾ ਵਿਸ਼ਵਕਰਮਾ, ਸੱਚੇ ਪਾਤਸ਼ਾਹ, ਜੈ ਬਾਬੇ।
ਕਰੰਡੀ ਤੁਹਾਨੂੰ ਫੜਾਵਾਂ?
ਲਓ ਜਗ੍ਹਾ ਤੇ। ਆ ਇੱਥੇ ਆ ਜਗ੍ਹਾ। ਮੈਂ ਨਜ਼ਾਰਾ ਆ ਗਿਆ।
ਲਓ ਜੀ, ਅਸੀਂ ਪਿੱਲਰ ਭਰਤਾ ਸੀਗਾ ਤੇ ਇਹ ਹੋ ਗਿਆ ਸੀ ਕੰਪਲੀਟ। ਤੇ ਆਹ ਬੜਾ ਟੋਟਾ ਬਾਅਦ ਚ ਅਸੀਂ ਇਹਨੂੰ ਨਾਲ ਇਹਦੇ ਜੋੜ ਦਾਂਗੇ ਤੇ ਇੱਧਰਲੀ ਨੀਂਹ ਇਹਦੇ ਨਾਲ ਆਪਾਂ ਜੋੜ ਦਾਂਗੇ। ਤੇ ਉਹ ਜਿਹੜਾ ਤੁਸੀਂ ਤੇਗਾ ਦੇਖ ਰਹੇ ਹੋ, ਉਹਦੇ ਲੈਵਲ ਦੇ ਵਿੱਚ ਆਪਾਂ ਫਿਰ ਕੱਲ੍ਹ ਪਿੱਲਰ ਭਰ ਦਾਂਗੇ। ਤੇ ਬਣੇ ਰਹੋ ਵਲੌਗ ਦੇ ਵਿੱਚ। ਲਓ ਜੀ, ਏਜੰਟ ਉਹ ਪਹਿਲਾਂ ਵਾਂਗੂ ਨਾ ਉਹਨੂੰ ਕੌਰ ਨੂੰ ਫੇਰ ਆਵਾਜ਼ ਮਾਰਦਾ। ਮੈਨੂੰ ਕੌਰਾ ਵੇਖਣ ਰੋਟੀ ਹੋ ਸਾਹਮਣੇ ਉਹ ਬੈਠਾ। ਠੀਕ ਹੈ, ਅਸੀਂ ਮਾਰਦੇ ਹਾਂ ਆਵਾਜ਼ ਇਹਨੂੰ ਵੀ ਇਹਨੇ ਕੀ ਕਰਦਾ।
ਮੋਟਰਸਾਈਕਲ ਚਾਲੀ।
ਨਹੀਂ, ਕੋਣ ਆਵਾਜ਼ ਮਾਰ।
ਵੇ ਕੋਰੇ!
ਕੋਰੇ!
ਵੇ ਕਿੱਥੇ ਮਰ ਗਿਆ ਕੋਰਿਆ?
ਫਿਰ ਉੱਤੇ ਆ ਗਏ, ਆ ਗਏ। ਲਓ ਜੀ, ਪਿੱਲਰ ਭਰਨ ਤੋਂ ਬਾਅਦ ਫਿਰ ਅਸੀਂ ਆ ਗਏ ਸੀ ਗਰਾਊਂਡ ਦੇ ਵਿੱਚ। ਪਹਿਲਾਂ ਅਸੀਂ ਉਹ ਉੱਥੇ ਖੇਡਦੇ ਹੁੰਦੇ ਸੀ ਤੇ ਉੱਥੇ ਬਾਈ ਉਹਨਾਂ ਨੇ ਬਾਣ ਵਾਹਤਾ ਸੀਗਾ।
ਗਰਾਊਂਡ ਮੁੱਲ ਲਿਆ ਹੁਣ।
ਹਾਂ, ਆਹ ਹੁਣ ਗਰਾਊਂਡ ਅਸੀਂ ਮੁੱਲ ਲਿਆ ਬਾਈ। ਠੀਕ ਆ, ਮਜ਼ਾਕ ਅਸੀਂ ਵੈਸੇ ਵਧੀਆ ਕਰ ਲੈਂਦੇ ਆ। ਇਹ ਗਰਾਊਂਡ ਅਸੀਂ ਬਈ ਮੁੱਲ ਨਹੀਂ ਲਿਆ। ਉਹ ਸਾਹਮਣੇ ਬਾਈ ਨੂੰ ਪੁੱਛ ਕੇ ਵੀ ਅਸੀਂ ਬਾਈ ਖੇਡ ਲਿਆ ਕਰੀਏ। ਉਹ ਕਹਿੰਦਾ ਖੇਡ ਲਿਆ ਕਰੋ, ਪਰ ਕਹਿੰਦਾ ਕੋਈ ਪਤਾ ਨਹੀਂ ਅਸੀਂ ਕਦੋਂ ਵਾਹ ਦੇਣਾ। ਠੇਕੇ ਤੇ ਲੈਣਾ ਗਾ। ਚਲੋ ਜਿਹੜੇ 2-4 ਦਿਨ ਲੰਘਦੇ ਆ ਖੇਡਾਂਗੇ, ਹੋ ਸਕਦਾ ਮੇਰੇ ਖਿਆਲ ਆਹੀ ਹਫਤਾ ਖੇਡ ਗਏ ਤੇ ਅਗਲੇ ਹਫਤੇ ਇਹ ਵਾਹਿਆ ਪਿਆ ਹੋਵੇ। ਤੇ ਉਧਰ ਪਲਾਟ 'ਚ ਅਸੀਂ ਪਿੱਲਰ ਦਾ ਕੰਮ ਓਕੇ ਕਰਿਆ ਸੀਗੇ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕਰੀ ਏ ਵਿੱਕੀ ਨੇ ਆਹ ਸਾਫ਼ ਕਰਨ ਦੀ। ਤੇ ਬਾਕੀ ਵੇਹਣੇ ਆ ਵੀ ਕੀ ਬਣਦਾ ਕਿ ਨਹੀਂ।
ਬੱਦਲ ਹੋਏ ਪਏ ਬਾਕੀ।
ਤੇ ਉਧਰ ਜੰਟਾ ਆਪਣਾ ਬੜਾ ਰੈਸਟ ਕਰੀ ਜਾਂਦਾ। ਉਹ ਆਪਣੇ ਕਰਨੇ ਰੇ ਘਰੋਂ ਬੈਟ ਬਾਲ ਚੱਕਣ ਗਏ ਆ। ਓਏ ਕਹੀ ਵੀ ਲੈ ਆਇਓ। ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਆ ਫਿਰ ਬਈ ਆਪਾਂ। ਤੇ ਜਦੋਂ ਵੀ ਗਰਾਊਂਡ ਤਿਆਰ ਹੁੰਦਾ ਫਿਰ ਖੇਡਦੇ ਆ।
ਹਾਂ ਜੀ, ਉਧਰਲੀ ਸਾਡੀ ਪਿੱਚ ਖਰਾਬ ਹੋ ਗਈ ਸੀ, ਉਧਰ ਵਾਹਤਾ ਸੀ। ਹੁਣ ਅਸੀਂ ਇੱਥੇ ਨਵੀਂ ਪਿੱਚ ਬਣਾ ਰਹੇ ਆਂ। ਆਹ ਵੇ। ਇੱਧਰ ਨਾਲੇ ਪੱਧਰ ਵੀ ਹੈ, ਹਨਾ ਚਾਚਾ?
ਹਾਂ, ਪੂਰਾ ਪੱਧਰ ਆ।
ਇੱਧਰ ਜ਼ਿਆਦਾ ਪੱਧਰ ਹੈਗਾ। ਇੱਧਰ ਗਰਾਊਂਡ ਵੀ ਸਾਰੇ ਪਾਸੇ ਖੁੱਲ੍ਹਾ ਗਾ। ਉਹ ਉੱਥੇ ਚਾਚੇ ਕੇ ਘਰ ਦੇ ਸਾਹਮਣੇ ਹੀ ਆ।
ਲਓ ਜੀ, ਸਾਡੀ ਪਿੱਚ ਹੋ ਗਈ ਤਿਆਰ, ਹੁਣ ਅਸੀਂ ਖੇਡਾਂਗੇ ਬੈਟ ਬਾਲ। ਤੁਹਾਨੂੰ ਕਿਵੇਂ ਲੱਗੀ ਪਿੱਚ ਬਈ, ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਪਰ ਬਣਾਤੀ ਅਸੀਂ ਘੰਟੇ 'ਚ ਲਵ ਨੇ, ਜੰਟੇ ਨੇ। ਤੇ ਬਾਕੀ ਬਾਈ ਕੋਈ ਗੱਲ ਨਹੀਂ, ਜਿਹੜਾ ਬੰਦਾ ਹੈ ਅੱਧਾ ਘੰਟਾ ਸਾਨੂੰ ਹੋਇਆ, ਚਲ ਕੋਈ ਗੱਲ ਨਹੀਂ, ਜਿਹੜਾ ਬੰਦਾ ਨਹੀਂ ਆ ਸਕਿਆ ਕੋਈ ਗੱਲ ਨਹੀਂ, ਬਸ ਉਹ ਵੀ ਆਪਾਂ ਖੇਡ ਸਕਦਾ। ਚਲ ਕੋਈ ਨਹੀਂ, ਮਿਹਨਤ ਚਲ ਅਸੀਂ ਲਾਤੀ, ਚਲ ਕੋਈ ਗੱਲ ਨਹੀਂ। ਤੇ ਬਾਈ ਇੱਕ ਗੱਲ ਕਹਿਣੀ ਪਊ, ਗਰਾਊਂਡ ਬਹੁਤ ਸੋਹਣਾ ਲੱਗਿਆ ਬਾਈ ਯਾਰ, ਬਹੁਤ ਵਧੀਆ। ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਖੇਡਾਂਗੇ, ਫਿਰ ਬਣਾਵਾਂਗੇ ਵਲੌਗ। ਲਓ ਜੀ, ਕੰਮ ਹੋ ਗਿਆ ਸਟਾਰਟ, ਬੈਟਿੰਗ ਆ ਗਈ ਸੁਖਦੀਪ ਦੀ ਤੇ ਇਹ ਤੋਂ ਬਾਅਦ ਆਪਣੀ ਆ ਬੈਟਿੰਗ ਬਾਈ ਆਪਣੀ। ਚਲੋ ਫੀਲਡਿੰਗ ਲਾਓ ਵੀ ਫੀਲਡਿੰਗ। ਸਹੀ ਆ, ਚੱਲ ਵੀ। ਇਹ ਓ ਤੇਰੀ ਦੇ, ਦੇਖੋ ਬਾਲ। ਹਾਂ ਸਹੀ ਆ, ਕਰਦੇ ਕਰਦੇ ਆਊਟ ਕਰੋ ਆਊਟ।
ਜੱਟ ਦੀ ਕਮਜ਼ੋਰੀ ਤੇ ਲੱਭ ਗਈ, ਬੰਦਾ ਹੋਰ ਲੱਭਣਾ ਕਮਜ਼ੋਰੀ ਦਾ।
ਕੈਚ ਜੀ। ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਜੀ ਫਿਰ ਤੁਹਾਨੂੰ ਅਸੀਂ ਅਗਲੇ ਵਲੌਗ ਦੇ ਵਿੱਚ। ਤਦ ਤੱਕ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।